యుద్ధ নেশादे विरुद्ध ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਇੱਕ ਕਾਫੀ ਵਧੀਆ ਮੁਹਿੰਮ ਚੇੜੀ ਹੋਈ ਹੈ ਕਿਉਂਕਿ ਪੰਜਾਬ ਦੇ ਜਿਹੜੇ ਯੂਥ ਨਸ਼ਾ ਵਲ ਤੁਰ ਗਏ ਉਹਨਾਂ ਨੂੰ ਵਾਪਸ ਲਿਆਨਾ ਤੇ ਉਹਨਾਂ ਨੂੰ ਜਿਹੜੇ ਵੀ ਨਸ਼ਾ ਤਸਕਰ ਨਸ਼ਾ ਬੀਚ ਰਹੇ ਉਹਨਾਂ ਨੂੰ ਫੜਨਾ ਤੋਂ ਇਹਦੇ ਚ ਕਈ ਸਾਰੇ ਕੰਮ ਅਸੀਂ ਕਰ ਰਹੇ ਹਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਜੇਲ੍ਹ ਦੇ ਵਿੱਚ ਵੀ ਅਸੀਂ ਰੇਡ ਕਰਦੇ ਹਾਂ ਕਿ ਉੱਥੇ ਜਿਹੜੇ ਨਸ਼ਾ ਤਸਕਰ ਜੇਲ੍ਹ ਦੇ ਵਿੱਚ ਹੈ ਉਹ ਆਪਣੇ ਮੋਬਾਈਲ ਦੇ ਥਰੂ ਆਪਣੇ ਨੈਕਸਸ ਦੇ ਥਰੂ ਨਸ਼ਾ ਬੀਚ ਰਹੇ ਹਨ ਯਾ ਅਸੀਂ ਕਾਸੂ ਆਪਰੇਸ਼ਨ ਕਰ ਰਹੇ ਹਾਂ ਜਿਦੇ ਵਿੱਚ ਤੁਸੀਂ ਦੇਖਦੇ ਹੋਗੇ ਕਿ ਕੋਈ ਨਸ਼ਾ ਤਸਕਰ ਜਾਂ ਕੋਈ ਵੀ ਇਸ ਤਰ੍ਹਾਂ ਲਾਕੇ ਤੇ ਫੜਿਆ ਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਇਸੇ ਤਰ੍ਹਾਂ ਜਿਹੜੇ ਕੈਮਿਸਟ ਸ਼ਾਪਸ ਹੈ ਉਹਨਾਂ ਦੇ ਉੱਤੇ ਵੀ ਰੇਡ ਕੀਤਾ ਜਾ ਰਹਾ ਹੈ ਅੱਜ ਵੀ ਅੱਜ ਰੇਡ ਚੱਲ ਰਹਾ ਹੈ ਤੇ ਇਸੇ ਲੜੀ ਦੇ ਵਿੱਚ ਅੱਜ ਦੁਬਾਰਾ ਅਸੀਂ ਜੇਲ੍ਹ ਦੇ ਵਿੱਚ ਗਏ ਸੀਗੇ ਮੈਂ ਗਈ ਸੀਗੀ ਆਪਣੇ ਕਮਿਸ਼ਨਰ ਸਾਹਿਬ ਤੋਂ ਕਰਦੇ ਹੀ ਰਹਨੇ ਤੇ ਅੱਜ ਜਿਹੜੇ ਉੱਥੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੇ ਸੁਪਰਡਿੰਟੈਂਡੈਂਟ ਵੱਲੋਂ पिछले एक महीनों दौरान करीब करीब पचहत्तर फोन जेल तो रिकवर होया है आज हले चल रहा है रेट तो शाम तक पता चलेगा कि उन्होंने की कुछ रिकवर किया है इस तो अलावा करीब करीब थर्टी सिम उन्होंने रिकवर किए हैं पिछले डेढ़ महीनों दौरान एक मार्च दो हज़ार पच्ची तो लेके हूँ तक कह सकते हो तो जेल के जड़ा है कि काफ़ी सख्ती हो गई है इस करके मोबाइल फोन सिम कार्ड दो हाँ दा रिकवरी ਘਟਦਾ ਜਾ ਰਹਾ ਹੈ ਪਹਿਲੇ 100 150 ਮੋਬਾਈਲ ਫੋਨ ਰਿਕਵਰ ਹੁੰਦੇ ਸੀਗੇ ਮਹੀਨੇ ਮੈਨੇ ਦੌਰਾਨ ਹੁਣ 30 40 ਤੇ ਆ ਗਏ ਤੇ ਇਸ ਕਰਕੇ ਮੈਂ ਕਹਿਣਾ ਚਾਹਾਂਗੀ ਕਿ ਜੇਲ ਦੇ ਵਿੱਚ ਵੀ ਕਾਫੀ ਸਖਤੀ ਨਾਲ ਕੰਮ ਹੋ ਰਹਾ ਹੈ ਵਧੀਆ ਰਿਜਲਟ ਆ ਰਹਾ ਹੈ ਬਟ ਇਹ ਪਤਾ ਲੱਗ ਸਕਿਆ ਕਿ ਆ ਕਿਵੇਂ ਰਹਿੰਦੇ ਫਿਰ ਵੀ ਅਸਲੀ ਭੰਗ ਆ ਰਹੇ ਨੇ ਹੁਣ ਦੇ ਕੋਈ ਨਹੀਂ ਚਾਹੀਦਾ ਇਹ ਪਤਾ ਲੱਗ ਰਿਹਾ ਕਿਵੇਂ ਆ ਰਹੇ ਨੇ ਦੇਖੋ ਉਹਦੇ ਦੋ ਤਿੰਨ ਤਰੀਕੇ ਨੇ ਇੱਕ ਤੋਂ ਫੇਕਾ ਦੇ ਥ्रू ਜਿਵੇਂ ਤੁਹਾਨੂੰ ਪਤਾ ਹੋਊਗਾ ਜੇਲ ਦੇ ਵਿੱਚ ਬਾਹਰੋਂ ਇਸ ਤਰ੍ਹਾਂ ਬਣਾ ਕੇ ਫੇਕਦੇ ਹਨ ਦੂਜਾ ਹੁੰਦਾ ਹੈ ਕਿ ਜਦੋਂ ਇਹ ਬਾਹਰ ਬਿਤਾ ਜਾਂਦੇ ਹਨ ਨਾ ਨੂੰ ਕੋਈ ਵਿజిਟ ਕਰਦਾ ਹੈ ਤਾਂ ਉਹ ਇਤਨੇ ਛੋਟੇ ਛੋਟੇ ਕੀਪੈਡ ਵਾਲੇ ਮੋਬਾਈਲ ਹੁੰਦੇ ਹਨ ਇੰਨੇ ਛੋਟੇ ਜਿਹੜੇ ਕਿ ਆਪਣੇ ਬਾਡੀ ਪਾਰਟ ਦੇ ਵਿੱਚ ਉਹ ਲੈ ਕੇ ਆ ਜਾਂਦੇ ਹਨ ਔਰ ਉਹਨੂੰ ਅਸੀਂ ਨਹੀਂ ਫੜ ਸਕਦੇ ਇਸ ਕਰਕੇ ਉਹ ਆ ਰਹੇ ਲੇਕਿਨ ਉਹ ਹੁਣ ਬਹੁਤ ਘਟ ਗਏ ਨੇ ਮੈਂ ਛੋਟੇ ਫੋਨ ਦੀ ਤੁਸੀਂ ਗੱਲ ਕੀਤੀ ਤੇ ਕਈ ਫੋਨ ਵੱਡੇ ਵੀ ਹੁੰਦੇ ਨੇ ਜਿੱਦਾਂ ਵੀਡੀਓ ਵੀ ਅੰਦਰੋਂ ਆਉਂਦੀਆਂ ਜੇਲ੍ਹ ਦੇ ਵਿੱਚ ਉਹ ਕਿੱਦਾਂ ਬਣਦੀਆਂ ਫਿਰ ਦੇਖੋ ਹੁਣ ਤੋਂ ਪਿਛਲੇ 2 3 4 ਮਹੀਨਾ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਘਟੀ ਹੈ لیکن ਜਿਹੜੇ ਪਹਿਲੇ ਹੁੰਦੇ ਸੀਗੇ ਉਹਦੇ ਚ ਨੇਚਰਲੀ ਜੇਲ ਦੇ ਵੀ ਕੋਈ ਛੋਟੇ-ਮੋਟੇ EMPLOYEES ਉਹਦੇ ਚ ਰਲੇਬਿਲੇ ਹੁੰਦੇ ਸੀਗੇ। ਤੋਂ ਉਹਨਾਂ ਦੇ ਖਿਲਾਫ ਵੀ ਪਰਚੇ ਦਰਜ ਹੋਏ ਹਨ। 3-4 ਮੁਲਾਜ਼ਮ ਜਿਹੜੇ ਜੇਲ ਦੇ ਸੀਗੇ ਉਹਨਾਂ ਦੇ ਖਿਲਾਫ ਪਰਚੇ ਦਰਜ ਹੋ ਉਹ ਜੇਲ ਦੇ ਅੰਦਰ ਗਏ ਹੋਏ ਹਨ। ਆਪ ਤੁਹਾਨੂੰ ਇਹ ਦੱਸਦੇ ਕਿ ਕੋਈ ਨਵੇਂ ਇਹ ਅੰਦਰ ਗਿਆ ਸੀਗਾ ਉਹਨੇ ਆ ਕੇ ਦੱਸਿਆ ਕਿ ਅੰਦਰ ਕੀ ਕਰਦੇ ਕੈਟਸ ਤੋਂ ਉਹਨੇ ਰੱਖੀਆਂ ਨੇ। ਕੈਟਸ ਦੇ ਉਹਦੇ ਛੋਟੇ-ਛੋਟੇ ਪਾਈਪਸ ਦੇ ਵਿੱਚ ਜਿਹੜੇ ਪਾਈਪ ਨੇ ਉਹ ਵੀ ਚੈੱਕ ਕਰਦੇ ਕਿਸੇ ਤਰ੍ਹਾਂ ਪਾਣੀ ਪਾ ਕੇ ਜਾਂ ਕਿਉਂਕਿ ਉਹ ਉਹਦੇ ਵਿੱਚ ਬਾਦ ਨੂੰ ਕੈਟਸ ਦੀ ਲਾਤ ਨੂੰ ਪਾ ਦਿੰਦੇ ਆ। ਉਹ ਪੈਪਰ ਜੁਬੀਰ ਨੇ ਟ੍ਰੇਡ ਦੇ ਦੀਆਂ ਵੀ ਆ ਦੇਖੋ ਇਹ ਜਿਹੜੇ ਇਨਫਾਰਮੇਸ਼ਨ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਤੁਸੀਂ ਸਮਝਦੇ ਹੋ ਕਿ ਜਿਹੜੇ ਜੇਲ੍ਹ ਦੇ ਵਿੱਚ ਅਫਸਰ ਲੱਗੇ ਬਣਾ ਨੂੰ ਨਹੀਂ ਪਤਾ ਹੋਣਾ ਹੈ ਉਹ ਵੀ ਜਾਣਦੇ ਹਨ ਉਹ ਇਸ ਤਰ੍ਹਾਂ ਹਾਂ ਤੁਸੀਂ ਦੱਸਤਾ ਤਾਂ ਮੈਨੂੰ ਪਤਾ ਲੱਗਿਆ ਲੇਕਿਨ ਜਿਹੜੇ ਵੀ ਜੇਲ੍ਹ ਦੇ ਵਿੱਚ ਹੈ ਜਿਹੜੇ ਜੇਲ੍ਹ ਦੇ ਅਫਸਰ ਹੈ

ਆਮ ਮੁੱਦਾ ਹੈ ਉਹਦੇ ਚ ਸਾਰਾ ਡਿਟੇਲ ਹੁੰਦਾ ਉਹ ਤੋਂ ਮੈਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦੀਆਂ ਮੈਡਮ ਫੋਨ ਕੋਈ ਵੀ ਅੰਦਰ ਚੱਲ ਜਾਂਦਾ ਤੇ ਫੋਨ ਸਾਡਾ ਵੀ ਨਹੀਂ ਮਿਲਦਾ ਤੇ ਉਹਨਾਂ ਦਾ ਫੋਨ ਕਿੱਦਾਂ ਮਿਲ ਜਾਂਦਾ ਫੇਰ ਅੰਦਰ ਜਦੋਂ SIM ਕਾਰਡ ਜਾਂਦਾ ਫੋਨ ਅੱਬ ਤੇ ਫੋਨ ਅੰਦਰ ਹੀ ਹੁੰਦਾ ਨਾ ਬਾਹਰ ਅਸੀਂ ਜਾਣਦੇ ਆ ਤੇ ਫੋਨ ਸਾਡਾ ਕਿਉਂ ਨਹੀਂ ਫੇਰ ਵੀ ਮਿਲਦਾ ਉੱਥੇ ਉਹਨਾਂ ਉਹਨਾਂ ਦਾ ਕਿੱਦਾਂ ਮਿਲਦਾ ਨਹੀਂ ਉਹਨਾਂ ਨੇ ਇਸ ਤਰ੍ਹਾਂ ਦੇ ਪੁਆਇੰਟ ਉਹਨਾਂ ਨੇ ਬਣਾਏ ਹੋਏ ਹਨ ਕਿ ਜਿੱਥੇ ਜਰਾ ਸਿਗਨਲ ਆਂਦਾ ਹੈ ਬਸ ਉੱਥੇ ਉਹ ਛੁਪਾ ਕੇ ਫੋਨ ਰੱਖਿਆ ਹੁੰਦਾ ਹੈ ਤੋ ਜਦੋਂ ਵੀ ਉਹਨਾਂ ਨੂੰ ਫੋਨ ਕਰਨਾ ਹੁੰਦਾ ਹੈ ਤੋ ਕਿਸੇ ਤਰੀਕੇ ਨਾਲ ਉਸ ਪੁਆਇੰਟ ਤੇ ਪਹੁੰਚਦੇ ਨੇ ਫੋਨ ਕਰਕੇ ਵਾਪਸ ਆ ਜਾਂਦੇ। ਲੱਗਦਾ ਜੇ ਦੇ ਵਿੱਚ ਇਸ ਤਰ੍ਹਾਂ ਦੇ ਪੁਆਇੰਟ ਹੈਗੇ ਨੇ ਬਿਲਕੁਲ ਹੈਗੇ ਨੇ। ਜਿਹੜਾ ਜਮਾ ਲੱਗਿਆ ਉਹਨਾਂ ਦਾ ਇੱਕ ਏਰੀਆ ਇੱਕ ਇਫੈਕਟਿਵ ਏਰੀਆ ਹੈ। ਇਹ ਕਿੱਥੇ ਲੱਗਿਆ ਹੈ ਕਿੱਥੇ ਕਿੱਥੇ ਤੋ 20 ਦਾ ਕੋਈ ਨਾ ਕੋਈ ਤੋ ਡੈੱਡ ਪੁਆਇੰਟ ਹੋਏਗਾ। ਪਰ ਇੱਕ ਜਿਹੜੇ ਜੁਧ ਨਸ਼ਾ ਦੇ ਵਿਰੋਧੀ ਸ਼ੁਰੂ ਕੀਤਾ ਇਨਮਿੰਟਸ ਕਾਫੀ ਅੰਦਰ ਗਏ ਨੇ। ਤੁਸੀਂ ਪਿਛਲੀ ਵਾਰ ਵੀ ਦੱਸਿਆ ਸੀ ਕਿ ਉਹ ਕਰਦੇ। ਉਹਨਾਂ ਦਾ ਲਾਚ ਚੱਲ ਰਿਹਾ ਸਹੀ ਚੱਲ ਰਿਹਾ ਉਹ ਕੀ ਉਹਨਾਂ ਦੀ ਕੰਡੀਸ਼ਨ ਹੈ ਕੀ ਰਿਕਵਰ ਕਰ ਪਾ ਰਹੇ ਨੇ ਜਾਂ ਨਹੀਂ ਉਹਨਾਂ ਦੀ ਦੇਖੋ ਇਹ ਜਿਹੜਾ ਮੁੱਦਾ ਹੈ ਨਾ ਇਹ ਪੁਲਿਸ ਨਾਲ ਰਿਲੇਟਡ ਨਹੀਂ ਹੈ ਠੀਕ ਹੈ ਨਾ ਇਹ ਡੀਸੀ ਦਾ ਹੈ ਤੇ ਹੈਲਥ ਦਾ ਹੈ ਤੇ ਇਸ ਕਰਕੇ ਇਹਦੇ ਉੱਤੇ ਮੈਂ ਸਹੀ ਜਾਣਕਾਰੀ ਤੁਹਾਨੂੰ ਨਹੀਂ ਦੇ ਸਕਦਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਜੀ ਓਕੇ